ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? ਆ ਨਾ ਜਿਹੜਾ ਆਪਣਾ ਅਨੰਦਪੁਰ ਸਾਹਿਬ ਤੋਂ ਨੰਗਲ ਨੂੰ ਹਾਈਵੇ ਜਾਂਦਾ, ਇਹ ਪੂਰੀ ਤਰ੍ਹਾਂ ਬਲੌਕ ਹੈ, ਕਈ ਕਿਲੋਮੀਟਰ ਤੱਕ ਜਾਮ ਲੱਗੇ ਵੇ ਆ। ਜਾਂ ਤਾਂ ਅੱਗੇ ਕੋਈ ਐਕਸੀਡੈਂਟ ਹੋ ਗਿਆ ਜਾਂ ਫਿਰ ਕੋਈ ਪ੍ਰੋਬਲਮ ਆ ਗਈ ਰੋਡ ਦੇ ਵਿੱਚ ਕੋਈ ਨਾ ਕੋਈ। ਸੋਚੋ ਹੋਲੇ ਮਹੱਲੇ ਤੇ ਵਿਸਾਖੀ ਤੇ ਕਿਆ ਹਾਲ ਹੁੰਦਾ ਹੋਊਗਾ ਇੱਥੇ। ਹੋਲੇ ਮਹੱਲੇ ਤੇ ਵਿਸਾਖੀ ਨੂੰ ਮੁੱਖ ਰੱਖਦੇ ਹੋਏ ਨਾ ਹੁਣ ਬਾਈਪਾਸ ਜਿਹੜਾ ਮਨਜ਼ੂਰ ਹੋਇਆ, ਉਹ ਹੋਇਆ ਕੀਰਤਪੁਰ ਵੱਲ ਤੇ ਆਉਂਦਿਆਂ ਨੂੰ ਜਿਹੜਾ ਨੱਕੀਆਂ ਆਉਂਦਾ ਨਾ, ਜਿੱਥੇ ਗੇਟ ਬਣਿਆ ਵਾ ਗੇਟ, ਉੱਥੋਂ ਬਾਈਪਾਸ ਚੱਕ ਕੇ ਬਾਹਰੋਂ ਬਾਹਰ ਸਤਲੁਜ ਦਰਿਆ ਵੱਲ ਨੂੰ ਲਿਆ ਗਿਆ, ਜਿੱਥੇ ਕਹਿਣ ਦਾ ਭਾਵ ਅਗੰਮਪੁਰਾ ਅੱਗੇ ਮੰਡੀ ਹੈ ਨਾ, ਉੱਥੇ ਨੂੰ ਨਿਕਲਿਆ, ਉੱਥੋਂ ਤੇ ਸਿੱਧੇ ਹੀ ਢੇਰ ਡੱਬਰੀ ਨੂੰ ਜਾਊਂਗਾ। ਬਸ ਜਿੰਨੀ ਵੀ ਟ੍ਰੈਫਿਕ ਹੈ ਇਹ ਸਾਰੀ ਨੰਗਲ ਮਹਿਤਪੁਰ ਊਨੇ ਨੂੰ ਜਾਣੇ ਵਾਲੀ ਹੈ। ਫਿਰ ਇਹ ਸਾਰੀ ਟ੍ਰੈਫਿਕ ਬਾਈਪਾਸ ਹੋ ਕੇ ਚੱਲ ਜਾ ਕਰਨੀ, ਬਸ ਅਨੰਦਪੁਰ ਸਾਹਿਬ ਤੋਂ ਉਹਨੇ ਆਇਆ ਕਰਨਾ, ਜਿਨ੍ਹਾਂ ਜਾਂ ਮੱਥਾ ਟੇਕਣਾ ਜਾਂ ਕੋਈ ਸ਼ਹਿਰ ਚੋਂ ਸਮਾਨ ਖਰੀਦਣਾ, ਇਹ ਵੀ ਛੁਟਕਾਰਾ ਛੇਤੀ ਮਿਲ ਜਾਣਾ। ਬਾਕੀ ਹੁਣ ਜਾ ਕੇ ਪਤਾ ਲੱਗਦਾ ਵੀ ਉੱਥੇ ਚੱਕਰ ਕਿਆ ਹੋਇਆ ਵਾ। ਬਾਈਪਾਸ ਹੈ ਵੀ ਜ਼ਰੂਰੀ ਤਾਂ, ਕਿਉਂਕਿ ਜਦ ਹੁਣ ਇੰਨਾ ਜਾਮ ਲੱਗਦਾ ਤਾਂ ਸੋਚੋ ਬਈ ਹੋਲੇ ਵਿਸਾਖੀ ਤੇ ਕਿਆ ਹਾਲ ਹੁੰਦਾ ਹੋਣਾ। ਮੈਨੂੰ ਲੱਗਦਾ ਵੀ ਕੋਈ ਚੀਜ਼ ਪਲਟ ਗਈ ਸੜਕ ਦੇ ਵਿੱਚ, ਦੇਖਦੇ ਹਾਂ, ਹੈ ਤਾਂ ਲੱਗ ਗਈ ਆਹ। ਕੋਈ ਹਾਦਸਾ ਹੋ ਗਿਆ ਹੋਇਆ ਵਾ ਲੱਗਦਾ ਕੋਈ ਵੱਡਾ। ਇਸ ਕਰਕੇ ਬਾਈਪਾਸ ਮਨਜ਼ੂਰ ਹੋਇਆ ਜਦ ਆ ਜਾਮ ਲੱਗਦੇ, ਰੇਲਵੇ ਲਾਈਨ ਵੀ ਲੰਘਦੀ ਆ, ਜਦੋਂ ਫਾਟਕ ਲੱਗ ਜਾਂਦਾ ਕਈ ਵਾਰੀ ਕੋਈ ਪ੍ਰੋਬਲਮ ਆ ਜਾਵਾ, ਫਿਰ ਇੱਦਾਂ ਜਾਮ ਲੱਗ ਜਾਂਦੇ ਇੱਥੇ। ਇਸ ਕਰਕੇ ਸਮੇਂ ਦੀ ਲੋੜ ਨੂੰ ਦੇਖਦੇ ਹੋਏ ਤੇ ਬਾਈਪਾਸ ਬੜਾ ਜ਼ਰੂਰੀ ਸੀ। ਓਹੋ, ਅੱਛਾ ਉਹ ਹੈ ਕੁਛ ਗੱਡੀ ਪਲਟ ਗਈ ਆ ਬਾਈ, ਟਰੱਕ ਹੈ ਕੋਈ ਪਲਟਿਆ ਵਾ। ਇਹ ਤਾਂ ਮੈਨੂੰ ਲੱਗਦਾ ਕੋਈ ਨੀਂਦ ਨੂੰਦ ਦੇ ਵਿੱਚੇ ਪਤੰਦਰ ਨਾ ਫੁੱਟਪਾਥ ਪਰੇ ਚੜ੍ਹਾਤਾ ਲੱਗਦਾ ਮੈਨੂੰ। ਓ ਹੋ ਹੋ ਹੋ, ਗੱਬਾ ਸੈਂਟਰ 'ਚ ਮਾਰਿਆ ਫੁੱਟਪਾਥ ਦੇ, ਤਾਂ ਕਰਕੇ ਜਾਮ ਲੱਗਿਆ। ਇਹ ਪਤੰਦਰ ਨੀਂਦ 'ਚ ਹੋਣਾ। ਇੱਥੇ ਹੈਗਾ ਚਰਨ ਗੰਗਾ ਪੁਲ, ਚਰਨ ਗੰਗਾ ਪੁਲ ਆ ਇੱਥੇ, ਇੱਟਾਂ ਦਾ ਭਰਿਆ ਵਾ ਤਾਂ ਟਿੱਪਰ ਨੰਬਰ ਹੈਗਾ ਐਚ ਪੀ ਬਹੱਤਰ ਜ਼ੀਰੋ ਤੀਹ ਅਠਾਰਾਂ, ਇਹ ਸੈਂਟਰ ਦੇ ਵਿੱਚ ਵੱਜਿਆ ਬਈ। ਆਹ ਵੱਜਿਆ ਬਈ, ਹਾਲ ਦੇਖੋ, ਬੱਲਾ ਬੱਲਾ ਬੱਲਾ, ਆਹ ਫੁੱਟਪਾਥ 'ਚ ਵੱਜਿਆ ਇੱਥੇ।
ਇਹ ਨੀਂਦ ਦਾ ਕੰਮ ਹੈ ਬਾਈ। ਇਹ ਜਿਹੜਾ ਸੈਂਟਰ ਦੇ ਵਿੱਚ ਆ, ਪੁਲ ਦੇ ਵਿੱਚ ਵੱਜਿਆ ਨਾ, ਇਹ ਨੀਂਦ ਦਾ ਕਾਰਨ ਹੈ। ਸੈਂਟਰ ਦੇ ਵਿੱਚ ਮਾਰਿਆ ਬਾਈ ਐਨ ਗੱਭਾ। ਟਾਇਰ ਫਟ ਗਿਆ। ਹਾਂ, ਲਓ ਜੀ, ਅਸਲ ਹੁਣ ਬਾਈ ਨੇ ਦੱਸਿਆ ਬਾਈ ਟਾਇਰ ਫਟ ਗਿਆ, ਟਾਇਰ ਫਟ ਗਿਆ ਹੈ। ਬਾਈ ਤਾਂ ਦੱਸਦਾ ਵੀ ਟਾਇਰ ਫਟ ਗਿਆ, ਬਾਕੀ ਰੱਬ ਜਾਣਦਾ ਵੀ ਟਾਇਰ ਫਟਿਆ ਜਾਂ ਬਾਈ। ਟਾਇਰ ਵੀ ਤੈਨੂੰ ਦੱਸ ਦਿੰਦੇ ਬਾਈ ਕਿ ਟਾਇਰ ਫਟਿਆ। ਹਾਂ ਯਾਰ, ਆਹ ਟਾਇਰ ਫਟ ਗਿਆ ਅਗਲਾ, ਆਹ ਟਾਇਰ ਹੈ, ਇਹ ਫਟ ਗਿਆ ਅਗਲਾ। ਅਸਲ ਕਾਰਨ ਇਹ ਹੈ ਬਾਈ, ਟਾਇਰ ਫਟਣੇ ਤੇ ਬਾਅਦ ਨਾ ਫੁੱਟਪਾਥ ਵਿੱਚ ਇਹਦਾ ਵੱਜਿਆ, ਸੈਂਟਰ 'ਚ ਆ ਗਿਆ। ਚਲੋ ਮਹਾਰਾਜ ਕਿਰਪਾ ਕਰੇ, ਬਚਾਅ ਹੋ ਜਾਵਾ ਬਾਈ। ਇਸੇ ਕਰਕੇ ਫਲ ਆਪਣਾ ਬਾਈਪਾਸ ਨਿਕਲਿਆ ਉਹ ਵੀ ਜਿਹੜੀ ਟ੍ਰੈਫਿਕ ਬਾਹਰੋਂ ਬਾਹਰ ਨਿਕਲ ਜਾਵਾ, ਜਿਹੜੀ ਅਨੰਦਪੁਰ ਸਾਹਿਬ ਨੂੰ ਆਉਣ ਵਾਲੀ ਹੈ ਉਹ। ਇਸ ਕਰਕੇ ਚਲੋ ਮਹਾਰਾਜ ਮਿਹਰ ਕਰਾ, ਬਚਾ। ਇਹ ਟਾਇਰ ਫਟਣੇ ਕਰਕੇ ਇਹ ਸਾਰਾ ਹਾਦਸਾ ਹੋਇਆ ਹੈ। ਚਲੋ ਇਹ ਕੁਦਰਤੀ ਹੈ, ਹੋ ਕਿਸੇ ਨਾਲ ਵੀ ਹੋ ਸਕਦਾ ਬਾਈ, ਪਰ ਹੌਲੀ ਚੱਲਿਆ ਕਰੋ ਤਾਂ ਜੋ ਕਿ ਅਜਿਹੇ ਐਕਸੀਡੈਂਟ ਨਾ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।